ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਚੈਨਲ ਤੇ ਗੱਲ ਕਰਾਂਗੇ ਪੰਜਾਬ ਦੇ 10, 11, 12 ਮਾਰਚ ਦੇ ਮੌਸਮ ਦੀ। ਇਹਨਾਂ ਦਿਨਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ, ਪੰਜਾਬ ਦੇ ਟੈਂਪਰੇਚਰ ਕੀ ਰਹਿਣਗੇ, ਤਾਂ ਕਦੋਂ ਤੱਕ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਸੰਭਾਵਨਾ ਰਹੇਗੀ ਆਉਣ ਵਾਲੇ 3 ਦਿਨਾਂ ਦੇ ਵਿੱਚ, ਤਾਂ ਕਿਸ ਤਰ੍ਹਾਂ ਦਾ ਮੌਸਮ ਰਹੇਗਾ। ਪੰਜਾਬ ਦੇ 23 ਜ਼ਿਲ੍ਹਿਆਂ ਦੀ ਗੱਲ ਕਰਾਂਗੇ ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ ਕਰੀਬ ਸਵੇਰ ਦੀਆਂ 10:20 ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ। ਅੱਜ 10 ਮਾਰਚ 2024 ਸਵੇਰ ਦੀਆਂ ਤਸਵੀਰਾਂ ਨੇ। ਤਾਂ ਇਸ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ, ਵੇਖ ਸਕਦੇ ਹੋ ਪੰਜਾਬ ਦੇ ਕੁਝ ਜਿਹੜੇ ਪੱਛਮੀ ਖੇਤਰ ਹੋ ਗਏ ਜਾਂ ਮੱਧ ਭਾਗ, ਦੱਖਣੀ ਭਾਗ, ਇਹਨਾਂ ਇਲਾਕਿਆਂ ਵਿੱਚ ਗੱਲ ਕਰੀਏ ਪੰਜਾਬ ਦੇ ਅੱਧੇ ਕੁ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ ਤੇ ਉਸ ਤੋਂ ਬਾਅਦ ਕੁਝ ਕੁ ਇਲਾਕਿਆਂ ਵਿੱਚ ਮੌਸਮ ਠੀਕ ਠਾਕ ਹੈ ਤੇ ਬਾਕੀ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜਿੱਥੇ ਬੱਦਲਵਾਈ ਨਹੀਂ ਉੱਥੇ ਬੱਦਲਵਾਈ ਪਹੁੰਚ ਜਾਏਗੀ, ਯਾਨੀ ਕਿ ਅੱਜ ਜਿਹੜੀ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ ਹੈ ਘੱਟੋ ਘੱਟ 60 ਤੋਂ 70% ਖੇਤਰਾਂ ਵਿੱਚ ਤੇ ਕੁਝ ਖੇਤਰ ਵਿੱਚ ਜਿਹੜਾ ਵਧੀਆ ਮੌਸਮ ਰਹਿਣ ਦੇ ਆਸਾਰ ਨੇ, ਤਾਂ ਹਲਕੀ ਜਿਵੇਂ ਤਿੱਖੀ ਧੁੱਪ ਵੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਜਿਹੜੇ ਹੋਣਗੇ 10 ਤੇ 11 ਤੇ 12 ਮਾਰਚ ਦੇ ਦਿਨ ਦੇ ਟੈਂਪਰੇਚਰ ਹੋਣਗੇ 22 23 ਤੋਂ ਲੈ ਕੇ 25 26 ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਨੇ ਤੇ ਰਾਤ ਦੇ ਟੈਂਪਰੇਚਰ ਹੋਣਗੇ ਜਿਹੜੀ ਬੱਦਲਵਾਈ ਉੱਪਰੋਂ ਦੀ ਗੁਜ਼ਰੇਗੀ, ਟੈਂਪਰੇਚਰ ਥੋੜ੍ਹੇ 1 2 ਜਾਂ 2 3 ਡਿਗਰੀ ਥੱਲੇ ਜਾਣਗੇ, ਯਾਨੀ ਕਿ ਜਿਹੜੇ ਰਾਤ ਦੇ ਟੈਂਪਰੇਚਰ ਹੋਣਗੇ ਘੱਟੋ ਘੱਟ ਵੀ 10 11 ਤੋਂ ਲੈ ਕੇ ਜਾਂ 11 12 ਤੋਂ ਲੈ ਕੇ 14 ਜਾਂ 13 14 ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਨੇ 10 11 12 ਮਾਰਚ ਦੇ ਦੌਰਾਨ। ਤਾਂ ਹਵਾਵਾਂ ਦੀ ਗੱਲ ਕਰੀਏ ਤਾਂ 10 ਮਾਰਚ ਦੇ ਦੌਰਾਨ ਜਿਹੜੀਆਂ ਹਵਾਵਾਂ ਚੱਲਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵਾਲੀ ਵਗਦੀਆਂ ਰਹਿਣਗੀਆਂ ਤੇ 11 ਮਾਰਚ ਨੂੰ ਇਸ ਦਾ ਹੇਰ ਫਦਲ ਯਾਨੀ ਕਿ ਕਦੇ ਦੱਖਣ ਪੂਰਬ, ਕਦੇ ਦੱਖਣ ਪੱਛਮ, ਕਦੇ ਉੱਤਰ ਪੱਛਮ, ਇਸ ਤਰ੍ਹਾਂ ਜਿਹੜੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਅਦਲ ਬਦਲ ਹੋਵੇਗੀ ਹਵਾਵਾਂ ਦੀ। ਤਾਂ ਉਸ ਤੋਂ ਬਾਅਦ 12 ਮਾਰਚ ਨੂੰ ਫਿਰ ਜਿਹੜੇ ਪੱਛਮ ਯਾਨੀ ਕਿ ਉੱਤਰ ਪੱਛਮ ਜਿਹੜੇ ਪਹਾੜ ਦੀਆਂ ਹਵਾਵਾਂ ਚੱਲਣਗੀਆਂ। ਤੇ ਜਿਹੜੇ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਇਸ ਵਿੱਚ ਜਿਹੜੀ ਰਫ਼ਤਾਰ ਹੋਵੇਗੀ 10 ਮਾਰਚ ਨੂੰ ਯਾਨੀ ਕਿ ਮੱਧਮ ਜਿਹੀ ਰਫ਼ਤਾਰ ਨਾਲ ਚੱਲਦੀਆਂ ਰਹਿਣਗੀਆਂ ਤੇ ਉਸ ਤੋਂ 11 ਮਾਰਚ ਨੂੰ ਥੋੜ੍ਹੀ ਰਫ਼ਤਾਰ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਤੇਜ਼ ਬੁੱਲੇ ਜਿਹੜੇ ਹਵਾ ਦੇ ਚੱਲ ਸਕਦੇ ਨੇ, ਕੁਝ ਇਲਾਕਿਆਂ 30 35 ਜਾਂ 40 45 ਕਿਲੋਮੀਟਰ ਤੱਕ ਵੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ 12 ਮਾਰਚ ਨੂੰ ਫਿਰ ਤੋਂ ਜਿਹੜੇ ਯਾਨੀ ਕਿ ਮੱਧਮ ਜਿਹੀ ਰਫ਼ਤਾਰ ਨਾਲ ਹਵਾਵਾਂ ਚੱਲਦੀਆਂ ਰਹਿਣਗੀਆਂ। ਤਾਂ ਉਸ ਤੋਂ ਬਾਅਦ ਗੱਲ ਕਰੀਏ ਮੀਂਹ ਦੀ ਤਾਂ 10 ਮਾਰਚ ਦੀ ਅੱਧੀ ਰਾਤ ਨੂੰ ਜਾਂ ਕਹਿ ਸਕਦੇ ਹਾਂ ਸਵੇਰ ਦੇ ਤੜਕਸਾਰ ਨੂੰ ਕੁਝ ਇਲਾਕਿਆਂ ਵਿੱਚ ਕਣੀਆਂ ਜਾਂ ਹਲਕਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਉਸ ਵਾਰ 11 ਮਾਰਚ ਨੂੰ ਜਿਹੜੀ ਸੰਭਾਵਨਾ ਰਹੇਗੀ ਕੁਝ ਇਲਾਕਿਆਂ ਵਿੱਚ ਕਣੀਆਂ ਜਾਂ ਛਿੱਟੇ ਪੈ ਸਕਦੇ ਨੇ, ਕੁਝ ਇਲਾਕਿਆਂ ਵਿੱਚ ਹਲਕਾ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ, ਕੁਝ ਇੱਕਾ ਦੁੱਕਾ ਭਾਗਾਂ ਵਿੱਚ ਰਹੇਗੀ ਸੰਭਾਵਨਾ, ਯਾਨੀ ਕਿ 5 ਤੋਂ 7 ਜ਼ਿਲ੍ਹਿਆਂ ਵਿੱਚ ਖਾਸ ਕਰ ਜਿਹੜੇ ਪੱਛਮੀ ਖੇਤਰ ਹੋ ਗਏ, ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਫਿਰੋਜ਼ਪੁਰ ਹੋ ਗਿਆ, ਇਸ ਤੋਂ ਉੱਪਰਲੇ ਇਲਾਕੇ ਜਿਵੇਂ ਮਾਝਾ ਦੁਆਬਾ ਦੇ ਖੇਤਰ ਹੋ ਗਏ ਤੇ ਕੁਝ ਆਪਾਂ ਗੱਲ ਕਰੀਏ ਅੰਮ੍ਰਿਤਸਰ, ਤਰਨਤਾਰਨ ਦੇ ਭਾਗ, ਗੁਰਦਾਸਪੁਰ ਦੇ ਭਾਗ ਹੋ ਗਏ, ਹੁਸ਼ਿਆਰਪੁਰ, ਲੁਧਿਆਣਾ ਦੇ ਕੁਝ ਭਾਗ ਹੋ ਗਏ, ਉਸ ਪਠਾਨਕੋਟ ਦੇ ਹੋ ਗਏ ਭਾਗ, ਇਹਨਾਂ ਇਲਾਕਿਆਂ ਵਿੱਚ ਕਿਤੇ ਟਾਵਾਂ ਟਾਲੇ ਇਲਾਕਿਆਂ ਵਿੱਚ ਕਣੀਆਂ ਜਾਂ ਹਲਕਾ ਜਿਹਾ ਮੀਂਹ ਦਰਜ ਕੀਤਾ ਜਾ ਸਕਦਾ। ਕੁਝ ਇੱਕ ਦੋ ਭਾਗ ਦੱਖਣੀ ਜੇ ਪੰਜਾਬ ਦੇ ਗੱਲ ਕਰੀਏ ਪੂਰਬੀ ਖੇਤਰ ਮੋਹਾਲੀ, ਚੰਡੀਗੜ੍ਹ ਦੇ ਆਸ-ਪਾਸ ਖੇਤਰਾਂ ਵਿੱਚ ਕਿਤੇ ਮਾੜੀ ਮੋਟੀ ਸੰਭਾਵਨਾ ਰਹੇਗੀ ਇੱਕਾ ਦੁੱਕਾ ਭਾਗਾਂ ਵਿੱਚ। ਪੂਰੇ ਜ਼ਿਲ੍ਹੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈਗੀ। ਕੁਛ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ, ਕਣੀਆਂ ਜਾਂ ਹਲਕਾ ਜਿਹਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਕੁਝ ਇਲਾਕੇ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਹਲਕੀ ਸੰਘਣੀ, ਤੇ ਕੁਝ ਇਲਾਕੇ ਮੱਧਮ ਧੁੱਪ ਵੀ ਵੇਖਣ ਨੂੰ ਮਿਲ ਸਕਦੀ। ਇਸ ਦਾ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਬੱਦਲਵਾਈ ਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਕੁਝ ਮਾੜੇ ਮੋਟੇ ਖੇਤਰਾਂ ਵਿੱਚ ਹੋ ਸਕਦਾ ਹੈ ਇੱਕਾ ਦੁੱਕਾ ਭਾਗਾਂ ਵਿੱਚ ਹਲਕੀਆਂ ਕਣੀਆਂ ਜਾਂ ਹਲਕਾ ਜਿਹਾ ਮੀਂਹ ਦਰਜ ਕੀਤਾ ਜਾ ਸਕਦਾ। ਉਸ 12 ਮਾਰਚ ਨੂੰ ਫਿਰ ਜਿਹੜਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਬਾਅਦ ਇੱਕ ਜਿਹੜਾ ਸਿਸਟਮ ਲੱਗੇਗਾ 13 ਜਾਂ 14 ਮਾਰਚ ਦੇ ਦਰਮਿਆਨ ਲੱਗੇ, ਜੋ ਕਿ ਦਰਮਿਆਨਾ ਪੱਧਰ ਤੇ ਹੋਵੇਗਾ, ਹਲਕੇ ਤੋਂ ਦਰਮਿਆਨਾ ਵੀ ਦਰਜ ਕੀਤਾ ਜਾ ਸਕਦਾ ਹੈ।